ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਇੱਕ ਸੁਪਨੇ ਵਾਲੀ ਗੱਲ ਹੋ ਗਈ। ਉਸ ਵੇਲੇ ਦੇ ਰਾਜੇ ਇਮਾਨਦਾਰ ਸਨ, ਉਸ ਵੇਲੇ ਦੇ ਰਾਜੇ ਭ੍ਰਿਸ਼ਟਾਚਾਰੀ ਨਹੀਂ ਸਨ। ਉਸ ਵੇਲੇ ਦੇ ਰਾਜੇ ਦੁੱਖ ਸੁੱਖ ਪਰਜਾ ਦਾ ਸੁਣਨ ਵਾਲੇ ਸਨ। ਕਹਿੰਦੇ ਆ ਕਿ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਖੇਡ ਕੇ ਵਾਪਸ ਆ ਰਹੇ ਸੀ। ਰਸਤੇ ਵਿੱਚ ਇੱਕ ਝੁੱਗੀ ਵਿੱਚ ਇੱਕ ਫਕੀਰ ਆਪਣੇ ਗੋਡਿਆਂ ਵਿੱਚ ਸਿਰ ਦੇ ਕੇ ਰੋ ਰਿਹਾ ਸੀ। ਮਹਾਰਾਜਾ ਸਾਹਿਬ ਘੋੜੇ ਤੋਂ ਉਤਰਿਆ, ਦੇਖਿਆ ਕਿ ਫਕੀਰ ਵੱਡੀ ਉਮਰ ਦਾ ਹੈ, ਤਰਸ ਆ ਗਿਆ। ਪੁੱਛਿਆ, "ਫਕੀਰਾ, ਕਿਉਂ ਰੋ ਰਿਹਾ?" ਉਸ ਫਕੀਰ ਨੇ ਗੋਡਿਆਂ ਵਿੱਚੋਂ ਸਿਰ ਉੱਚਾ ਨਹੀਂ ਕੀਤਾ, ਉਸੇ ਤਰ੍ਹਾਂ ਹੀ ਸਿਰ ਝੁਕਿਆ ਹੀ ਬੋਲਿਆ, "ਰੋਵਾਂ ਨਾ ਤੇ ਕੀ ਕਰਾਂ? ਮੁਲਕ ਦਾ ਬਾਦਸ਼ਾਹ ਇੱਕ ਸਿੱਖ ਹੈ, ਇਸ ਕਰਕੇ ਰੋ ਰਿਹਾ ਹਾਂ।" ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, "ਮੁਲਕ ਦਾ ਰਾਜਾ ਸਿੱਖ ਹੈ, ਤੈਨੂੰ ਕੀ ਤਕਲੀਫ ਹੈ?" ਕਹਿਣ ਲੱਗਾ, "ਮੇਰੇ ਕੋਲ ਇੱਕ ਕੁਰਾਨ ਸ਼ਰੀਫ ਪਈ ਸੀ। 20 ਸਾਲ ਵਿੱਚ ਮੈਂ ਕੁਰਾਨ ਸ਼ਰੀਫ ਦਾ ਟੀਕਾ ਲਿਖਿਆ ਤੇ ਤਰਜਮਾ ਸ਼ਾਇਰੀ ਵਿੱਚ ਕੀਤਾ ਹੈ। ਸ਼ਹਿਨਸ਼ਾਹ ਕੋਈ ਮੁਸਲਮਾਨ ਹੁੰਦਾ ਤਾਂ ਮੇਰੀ ਇੱਛਾ ਸੀ ਕਿ ਪੰਜਾਬ ਦੀ ਹਰ ਜਾਮਾ ਮਸਜਿਦ ਵਿੱਚ ਮੇਰਾ ਇਹ ਟੀਕਾ ਪਹੁੰਚੇ ਤੇ ਲੋਕਾਂ ਨੂੰ ਕੁਰਾਨ ਸ਼ਰੀਫ ਦੇ ਅਰਥਾਂ ਦਾ ਪਤਾ ਚੱਲੇ। ਪਰ ਕਰਾਂ ਕੀ, ਸ਼ਹਿਨਸ਼ਾਹ ਸਿੱਖ ਹੈ ਤੇ ਮੇਰੇ ਵਿੱਚ ਇਤਨੀ ਤੌਫੀਕ ਨਹੀਂ ਹੈ, ਇੰਨੀਆਂ ਕਾਪੀਆਂ ਕਰਕੇ ਮੈਂ ਹਰ ਮਸਜਿਦ ਦੇ ਵਿੱਚ ਪਹੁੰਚਾ ਸਕਾਂ।" ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, "ਫਕੀਰਾ, ਉੱਪਰ ਨੂੰ ਮੂੰਹ ਕਰ, ਮੇਰੇ ਨਾਲ ਖੁੱਲ੍ਹ ਕੇ ਗੱਲ ਕਰ। ਕੁਰਾਨ ਸ਼ਰੀਫ ਤੂੰ ਮੇਰੇ ਹਵਾਲੇ ਕਰ ਦੇ, 3 ਮਹੀਨਿਆਂ ਦੀ ਮੈਨੂੰ ਮੋਹਲਤ ਦੇ ਦੇ, ਮੈਂ ਹਰ ਜਾਮਾ ਮਸਜਿਦ ਵਿੱਚ ਇਸ ਦੀਆਂ ਕਾਪੀਆਂ ਪਹੁੰਚਾ ਦਿਆਂਗਾ। ਅਗਰ ਚਾਹੇਂ ਤਾਂ ਤੇਰੀ ਇਹ ਕੁਰਾਨ ਸ਼ਰੀਫ ਦੇ ਬਰੋਬਰ ਸੋਨਾ ਤੋਲ ਕੇ ਵੀ ਤੈਨੂੰ ਦੇ ਸਕਦਾ।" ਫਕੀਰ ਨੇ ਸਿਰ ਉੱਚਾ ਕੀਤਾ, ਦੇਖਿਆ, ਹੈਰਾਨ ਹੋ ਗਿਆ। ਕਹਿਣ ਲੱਗਾ, "ਮੈਂ ਤਾਂ ਕੁਝ ਹੋਰ ਸਮਝਿਆ ਸੀ, ਪਰ ਮਹਾਰਾਜਾ ਰਣਜੀਤ ਸਿੰਘ ਨਾਲ ਹੀ ਮੇਰੀ ਗੱਲਬਾਤ ਹੋ ਰਹੀ ਹੈ।" ਤੇ ਫਕੀਰ ਕੁਰਾਨ ਸ਼ਰੀਫ ਚੁੱਕ ਕੇ ਦੇਣ ਲੱਗਾ ਤੇ ਕਹਿਣ ਲੱਗਾ, "ਮੇਰੀ ਇੱਕ ਸ਼ਰਤ ਹੈ।
ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਫਕੀਰ ਕਹਿਣ ਲੱਗਾ, ਮੇਰੇ ਕਹੇ ਹੋਏ ਸ਼ਬਦ ਮੈਨੂੰ ਵਾਪਸ ਕਰ ਦਿਓ। ਮੈਂ ਖੁਦਾ ਅੱਗੇ ਦੁਆ ਕਰਦਾ ਹਾਂ ਕਿ ਹਰ ਮੁਲਕ ਦਾ ਬਾਦਸ਼ਾਹ ਮਹਾਰਾਜੇ ਰਣਜੀਤ ਸਿੰਘ ਵਰਗਾ ਹੋਵੇ। ਮਹਾਰਾਜੇ ਰਣਜੀਤ ਸਿੰਘ ਦੀਆਂ ਕਹਾਣੀਆਂ ਜੱਗ ਜ਼ਾਹਰ ਨੇ। ਇੱਕ ਮੋਚੀ, ਜਦੋਂ ਕਾਲ ਪੈ ਗਿਆ, ਘਰਾਂ ਦੇ ਵਿੱਚੋਂ ਦਾਣਾ ਫੱਕਾ ਮੁੱਕ ਗਿਆ, ਬਜ਼ੁਰਗ ਮੋਚੀ ਹੈ, ਬੁੱਢੜਾ ਮੋਚੀ ਹੈ, ਆਪਣੇ ਪੋਤਰੇ ਨੂੰ ਲੈ ਕੇ ਜਾ ਰਿਹਾ ਸੀ, ਢੰਡੋਰਚੀ ਢੰਡੋਰਾ ਪਿੱਟ ਰਿਹਾ ਸੀ ਕਿ ਭਈ ਜਿੰਨੇ ਵੀ ਕੋਈ ਦਾਣੇ ਲਿਜਾ ਸਕਦਾ ਹੈ ਚੁੱਕ ਕੇ, ਮਹਾਰਾਜਾ ਰਣਜੀਤ ਸਿੰਘ ਜੀ ਨੇ ਖਜ਼ਾਨੇ ਦਾ ਮੂੰਹ ਖੋਲ੍ਹ ਦਿੱਤਾ ਹੈ, ਉਹ ਲਿਜਾ ਸਕਦਾ ਹੈ। ਅੱਜ ਵਰਗਾ ਸਮਾਂ ਨਹੀਂ ਸੀ ਕਿ 5-5 ਕਿੱਲੋ ਕਣਕ, ਉਹ ਵੀ ਕਿਸੇ ਨੂੰ ਮਿਲਦੀ, ਕਿਸੇ ਨੂੰ ਨਹੀਂ ਮਿਲਦੀ, ਠਿੱਠ ਕੀਤਾ ਜਾਂਦਾ ਹੈ। ਪਰ ਨਹੀਂ, ਉਸ ਵੇਲੇ ਇਸ ਤਰ੍ਹਾਂ ਦਾ ਸਮਾਂ ਨਹੀਂ ਸੀ। ਮੋਚੀ ਬਜ਼ੁਰਗ ਹੈ, ਪੋਤਰਾ ਬੱਚਾ ਹੈ, ਪੰਡ ਭਾਰੀ ਪਾ ਲਈ। ਜਦੋਂ ਪੰਡ ਭਾਰੀ ਪਾ ਕੇ ਚੁੱਕਦੇ ਨੇ, ਚੁੱਕੀ ਨਹੀਂ ਜਾਂਦੀ। ਇੰਨੇ ਨੂੰ ਭੇਸ ਬਦਲ ਕੇ ਮਹਾਰਾਜਾ ਰਣਜੀਤ ਸਿੰਘ ਜੀ ਵੀ ਦੇਖਦੇ ਦੇਖਦੇ ਆ ਗਏ। ਕਹਿਣ ਲੱਗੇ, ਬਜ਼ੁਰਗਾ, ਪੰਡ ਚੁੱਕ ਲੈ। ਕਹਿੰਦਾ, ਜੀ ਚੁੱਕਣ ਨੂੰ ਤਾਂ ਜੀਅ ਕਰਦਾ ਹੈ, ਪਰ ਚੁੱਕੀ ਨਹੀਂ ਜਾਂਦੀ। ਕਹਿੰਦਾ, ਫਿਰ ਘੱਟ ਕਰ ਲੈ। ਕਹਿੰਦਾ, ਘੱਟ ਕੀਤਿਆਂ ਵੀ ਨਹੀਂ ਸਰਨਾ। ਕਹਿੰਦਾ, ਫੇਰ ਹੁਣ ਕੀ ਹੁਕਮ ਆ? ਕਹਿੰਦਾ, ਕੋਈ ਐਸਾ ਗੁਰਮੁਖ ਪਿਆਰਾ ਆ ਜਾਵੇ ਜਿਹੜਾ ਮੇਰੀ ਇਮਦਾਦ ਕਰ ਦੇਵੇ, ਮੇਰੇ ਦਾਣੇ ਮੇਰੇ ਘਰ ਪਹੁੰਚ ਜਾਣ। ਸੋ ਮਹਾਰਾਜੇ ਨੇ ਭੇਸ ਬਦਲਿਆ ਹੋਇਆ ਸੀ, ਰੱਖੀ ਮੋਢੇ ਦੇ ਉੱਤੇ ਪੰਡ ਤੇ ਨਾਲ ਮੋਚੀ ਤੁਰਿਆ ਜਾਂਦਾ ਹੈ, ਨਾਲ ਪੋਤਰਾ ਤੁਰਿਆ ਜਾਂਦਾ। ਜਦੋਂ ਉਹਨਾਂ ਨੇ ਘਰੇ ਪੰਡ ਰੱਖੀ, ਜਦੋਂ ਲੋਈ ਲਾਹੀ ਤੇ ਲੋਈ ਲਾਹੁੰਦਿਆਂ ਹੀ ਜਦੋਂ ਵੇਖਿਆ, ਮੋਚੀ ਢਹਿ ਕੇ ਚਰਨਾਂ ਤੇ ਪੈ ਗਿਆ। ਕਹਿਣ ਲੱਗਾ, ਮਹਾਰਾਜ ਸਾਹਿਬ, ਆਪ ਤੁਹਾਡੀ ਕਲਗੀ ਵਿੰਗੀ ਹੋ ਗਈ, ਪੰਡ ਚੁੱਕਿਆਂ। ਕਹਿਣ ਲੱਗਾ, ਜੇ ਮੇਰੀ ਪਰਜਾ ਸੁਖੀ ਹੋਵੇਗੀ ਤੇ ਕਲਗੀਆਂ ਹੋਰ ਮਿਲ ਜਾਣਗੀਆਂ, ਕਲਗੀਆਂ ਵਾਲਾ ਕਲਗੀਆਂ ਹੋਰ ਦੇ ਦੇਵੇਗਾ। ਸੋ ਐਸਾ ਮਹਾਰਾਜਾ ਸੀ। ਕਹਿੰਦੇ ਇੱਕ ਵਾਰ ਇੱਕ ਬੇਰੀ ਦੇ ਥੱਲੇ ਕੁਰਸੀ ਡਾਹ ਕੇ ਬੈਠੇ ਹੋਏ ਨੇ, ਨਾਲ ਅਹਿਲਕਾਰ ਵੀ ਨੇ। ਉੱਧਰੋਂ ਛੋਟੇ ਛੋਟੇ ਬੱਚੇ ਬੇਰੀ ਦੇ ਮਿੱਠੇ ਬੇਰ ਖਾਣ ਲਈ ਉਸ ਨੂੰ ਰੋੜੇ ਮਾਰਦੇ ਨੇ। ਅਚਨਚੇਤ ਇੱਕ ਰੋੜਾ ਆ ਕੇ ਮਹਾਰਾਜਾ ਰਣਜੀਤ ਸਿੰਘ ਦੇ ਲੱਗਿਆ। ਸਿਪਾਹੀਆਂ ਨੇ ਉਹਨਾਂ ਬੱਚਿਆਂ ਨੂੰ ਪਕੜਿਆ, ਪਕੜ ਕੇ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਪੇਸ਼ ਕੀਤਾ।
ਪੁੱਛਿਆ ਗਿਆ, ਬੱਚਿਓ, ਤੁਸੀਂ ਬੇਰੀ ਨੂੰ ਵੱਟੇ ਕਿਉਂ ਮਾਰਦੇ ਹੋ? ਤਾਂ ਅੱਗੋਂ ਮਹਾਰਾਜਾ ਰਣਜੀਤ ਸਿੰਘ ਨੂੰ ਬੱਚੇ ਕਹਿਣ ਲੱਗੇ ਕਿ ਬੇਰੀ ਸਾਨੂੰ ਮਿੱਠੇ ਬੇਰ ਦਿੰਦੀ ਹੈ। ਵਜਦ ਵਿੱਚ ਆ ਗਿਆ ਮਹਾਰਾਜਾ ਰਣਜੀਤ ਸਿੰਘ, ਕਹਿਣ ਲੱਗਾ ਕਿ ਜੇ ਬੇਰੀ ਇੱਟੇ ਮਾਰਿਆਂ ਮਿੱਠੇ ਬੇਰ ਦਿੰਦੀ ਹੈ ਤੇ ਮੈਂ ਮਹਾਰਾਜਾ ਪੰਜਾਬ ਦਾ, ਮੋਹਰਾਂ ਦੀ ਲੱਪ ਭਰ ਕੇ, ਲੱਪ ਲੱਪ ਭਰ ਕੇ ਬੱਚਿਆਂ ਨੂੰ ਦਿੱਤੀ। ਬੱਚੇ ਖੁਸ਼ੀ ਖੁਸ਼ੀ ਆਪਣੇ ਘਰਾਂ ਨੂੰ ਚਲੇ ਗਏ। ਸੋ ਦੂਜੇ ਬੰਨੇ ਕਹਿੰਦੇ ਨੇ ਇੱਕ ਵਾਰ ਜਲੂਸ ਦੀ ਸ਼ਕਲ ਦੇ ਵਿੱਚ ਸ਼ਹਿਰ ਚੋਂ ਨਿਕਲ ਰਹੇ ਸਨ ਤੇ ਉਸ ਜਲੂਸ ਨੂੰ ਵੇਖਣ ਵਾਸਤੇ ਸਾਰੀ ਦੁਨੀਆ ਸੜਕ ਤੇ ਬਾਹਰ ਨਿਕਲੀ ਹੋਈ ਸੀ। ਇੱਕ ਬੁੱਢੜੀ ਮਾਈ, ਅੱਖਾਂ ਤੋਂ ਮਨਾਖੀ ਹੈ, ਅੱਖਾਂ ਤੋਂ ਦਿਸਦਾ ਨਹੀਂ, ਕੱਛ ਦੇ ਵਿੱਚ ਇੱਕ ਤਵਾ ਲਿਆ ਹੋਇਆ ਹੈ। ਉਹ ਤਵਾ ਕੱਛ ਦੇ ਵਿੱਚ ਲੈ ਕੇ ਜਦੋਂ ਬਾਜ਼ਾਰ ਦੇ ਵਿੱਚ ਖਲੋਤੀ ਹੈ ਤੇ ਲਾਗੇ ਬੰਨੇ ਵਾਲਿਆਂ ਨੂੰ ਕਹਿੰਦੀ, ਜਦੋਂ ਲਾਗੇ ਮਹਾਰਾਜਾ ਰਣਜੀਤ ਸਿੰਘ ਆਇਆ, ਮੈਨੂੰ ਸੂਚਨਾ ਦੇ ਦਿਓ, ਮੈਨੂੰ ਦੱਸ ਦਿਓ। ਕਹਿੰਦੇ ਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਲਾਗੇ ਆਇਆ ਤਾਂ ਨਾਲ ਖੜ੍ਹਿਆਂ ਨੇ ਦੱਸਿਆ, ਮਾਤਾ, ਹੁਣ ਸਾਹਮਣੇ ਤੇਰੇ ਮਹਾਰਾਜਾ ਰਣਜੀਤ ਸਿੰਘ ਹੈ। ਆਵਾਜ਼ ਮਾਰੀ, ਵੇ ਪੁੱਤਰਾ, ਮੇਰੀ ਗੱਲ ਸੁਣ ਕੇ ਜਾਵੀਂ। ਮਹਾਰਾਜਾ ਰਣਜੀਤ ਸਿੰਘ ਬੜਾ ਖੁਸ਼ ਹੋਇਆ, ਕਹਿਣ ਲੱਗਾ ਕਿ ਪਹਿਲਾ ਸਮਾਂ ਹੈ ਕਿ ਕਿਸੇ ਮਾਂ ਨੇ ਮੈਨੂੰ ਪੁੱਤਰ ਕਰਕੇ ਬੁਲਾਇਆ ਹੈ, ਕਿਉਂਕਿ ਮੈਂ ਤਾਂ ਛੋਟੇ ਹੁੰਦਿਆਂ ਤੋਂ ਹੀ ਮਾਂ ਦਾ ਪਿਆਰ ਚੱਜ ਨਾਲ ਵੇਖਿਆ ਨਹੀਂ। ਖੜੋ ਗਿਆ, ਕਹਿਣ ਲੱਗਾ, ਦੱਸ ਮਾਤਾ। ਮਾਤਾ ਕਹਿਣ ਲੱਗੀ, ਐਵੇਂ ਨਹੀਂ, ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ। ਹਾਥੀ ਨੂੰ ਬਿਠਾਇਆ ਗਿਆ, ਪਾਲਕੀ 'ਚੋਂ ਉਤਰਿਆ, ਕੱਢਿਆ ਕਾਲਾ ਤਵਾ ਤੇ ਕਹਿਣ ਲੱਗੀ, ਮੈਂ ਤੇਰੇ ਨਾਲ ਛੁਹਾਉਣਾ ਹੈ। ਮਹਾਰਾਜਾ ਹੱਸ ਕੇ ਕਹਿਣ ਲੱਗਾ, ਕਿਉਂ ਮਾਤਾ? ਕਹਿੰਦੀ, ਪੁੱਤਰ, ਮੈਂ ਮਨਾਖੀ ਹਾਂ, ਮੈਨੂੰ ਕਿਸੇ ਨੇ ਦੱਸਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਪਾਰਸ ਹੈ, ਉਸ ਦੇ ਨਾਲ ਅਗਰ ਲੋਹਾ ਲਾ ਦਈਏ ਤੇ ਉਹ ਸੋਨੇ ਦਾ ਬਣ ਜਾਂਦਾ ਹੈ। ਹੱਸ ਕੇ ਮਹਾਰਾਜਾ ਕਹਿਣ ਲੱਗਾ ਕਿ ਮੈਂ ਪਾਰਸ ਤਾਂ ਨਹੀਂ, ਪਰ ਤੇਰਾ ਜਿਹੜਾ ਲੋਹੇ ਦਾ ਤਵਾ ਹੈ, ਇਹਨੂੰ ਮੈਂ ਸੋਨੇ ਦਾ ਜ਼ਰੂਰ ਕਰ ਦੇਵਾਂਗਾ। ਅਹਿਲਕਾਰਾਂ ਨੂੰ ਹੁਕਮ ਕੀਤਾ, ਜਾਓ ਹੁਣੇ ਮਾਈ ਦਾ ਤਵਾ ਤੋਲ ਕੇ ਇਹਦੇ ਬਰੋਬਰ ਸੋਨਾ ਤੋਲ ਕੇ ਮਾਤਾ ਨੂੰ ਦੇ ਦਿਓ। ਮਾਤਾ ਕਹਿਣ ਲੱਗੀ ਕਿ ਪੁੱਤਰਾ, ਮੇਰਾ ਤਵਾ ਵੀ ਨਾ ਛੱਡ ਆਉਣ, ਕਿਉਂਕਿ ਰਾਤ ਨੂੰ ਰੋਟੀ ਵੀ ਇਹਦੇ ਤੇ ਪਕਾਉਣੀ ਆ। ਪਿਆਰਿਓ, ਐਸਾ ਮਹਾਰਾਜਾ, ਐਸਾ ਸ਼ੇਰੇ ਪੰਜਾਬ, ਜਿਸ ਦੀਆਂ ਕਹਾਣੀਆਂ ਗਿਣੀਆਂ ਨਹੀਂ ਜਾ ਸਕਦੀਆਂ, ਇੱਦਾਂ ਦਾ ਰਾਜ ਭਾਗ ਚਲਾਉਣ ਵਾਲਾ ਅੱਜ ਸਾਨੂੰ ਕਿਤੇ ਵੀ ਨਹੀਂ ਮਿਲ ਸਕਦਾ। 1 ਰੁਪਈਏ ਦੇ 13 ਡਾਲਰ ਉਸ ਟਾਈਮ ਤੇ ਮਿਲਦੇ ਸੀ। ਪਰ ਪਿਆਰਿਓ, ਅੱਜ ਸਾਡਾ ਰਾਜ ਕਿੱਧਰ ਨੂੰ ਗਿਆ?
ਅੱਜ 100 ਰੁਪਈਏ ਦਾ 1 ਡਾਲਰ ਆ ਰਿਹਾ, ਕਿੱਥੇ 1 ਰੁਪਈਏ ਦੇ 13 ਡਾਲਰ ਆਉਂਦੇ ਸੀ। ਸੋ ਇਹਦੋਂ ਬੇਇਨਸਾਫੀ ਸਿੱਖ ਕੌਮ ਦੇ ਨਾਲ ਹੋਰ ਕੀ ਹੋਣੀ ਚਾਹੀਦੀ ਹੈ? ਬਹੁਤ ਜ਼ਿਆਦਾ ਧੱਕਾ ਹੋ ਗਿਆ। ਸੋ ਇਹ ਮਹਾਰਾਜਾ ਰਣਜੀਤ ਸਿੰਘ ਦੇ ਆਪ ਜੀ ਦੇ ਨਾਲ ਕੁਝ ਵਿਚਾਰ ਸਾਂਝੇ ਕੀਤੇ ਨੇ। ਗੁਰੂ ਸਵਾਰਿਓ, ਆਸ ਹੈ ਆਪ ਜੀ ਇਹਨੂੰ ਸਬਸਕ੍ਰਾਈਬ ਕਰਕੇ ਯੂਟਿਊਬ ਨੂੰ ਸਾਡਾ ਮਾਣ ਵਧਾਓਗੇ। ਆਓ ਇੱਥੇ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।